ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ? ਤੇ ਮਿੱਤਰੋ, ਆ ਗਏ ਆ ਉੱਪਰ ਕਬੂਤਰਾਂ ਕੋਲੇ ਤੇ ਅੱਜ ਪਾਉਂਦੇ ਆ ਕਬੂਤਰਾਂ ਨੂੰ ਜਾਲ 'ਚ। ਇਹ ਆ ਜਾਲ ਆਪਣਾ, ਲਵਾਉਂਦੇ ਆ ਧੁੱਪਾਂ। ਤੇ ਅੱਜ ਹੁਣੀ ਆਈ ਆ ਮਿੱਤਰੋ ਧੁੱਪ। ਅੱਜ ਬਹੁਤ ਧੁੰਦ ਪਈ ਵੀ ਤੀ, ਸਵੇਰੇ ਸਾਜਰੇ ਬਹੁਤ ਜ਼ਿਆਦਾ ਧੁੰਦ ਤੀ। ਤੇ ਮਿੱਤਰੋ, ਹਲ ਵੀ ਧੁੰਦ ਗਈ ਨਹੀਂ। ਆ ਦੇਖੋ, ਇੱਧਰ ਹੀ ਇਹਨੂੰ ਹੈਗੀ ਹਲ। ਪੂਰੀ ਤਰ੍ਹਾਂ ਮੌਸਮ ਸਾਫ਼ ਨਹੀਂ ਹੋਇਆ, ਪਰ ਧੁੱਪ ਨਿਕਲ ਆਈ ਹੈ। ਬਾਕੀ ਪਿੰਨ ਖੋਲ ਲੈਂਦੇ ਆ। ਠੀਕ ਆ ਜੀ, ਤੇ ਪਿੰਨ ਲੱਗ ਜੂਗੀ ਅੱਜ ਜਾਲ 'ਚ ਤੇ ਕੁੰਡੀ ਜੀ ਅਸੀਂ 'ਚ ਫਸਾ ਦਿੰਦੇ ਆ ਜੀ। ਕਰੋ ਕਬੂਤਰ ਚੈੱਕ, ਇਹ ਬੈਠੇ ਝੋਟੇ। ਇਹਨਾਂ ਨੂੰ ਪਾਉਂਦੇ ਆ ਜਾਲਾਂ 'ਚ, ਦਿਖਾਉਂਦੇ ਆ ਇਹਨਾਂ ਨੂੰ ਧੁੱਪ। ਲੋ ਵੀ ਮਿੱਤਰੋ, ਪਾਤੇ ਆ ਕਬੂਤਰ, ਕਬੂਤਰੀਆਂ ਪਾਤੀਆਂ ਜਾਲ 'ਚ ਤੇ ਜਿਹੜੇ ਨਰ ਹੈ ਉਹ ਡੋਲੀ 'ਚ ਪਾਤੇ ਆ। ਇੱਕ ਇਹ ਬੰਨ੍ਹਤੇ ਆ ਛਤਰੀ ਤੇ। ਠੀਕ ਆ ਜੀ, ਕਰੋ ਚੈੱਕ। ਤੇ ਬਾਕੀ ਹੁਣ ਮਿੱਤਰੋ ਚੱਲਦੇ ਆਪਾਂ ਨੀਚੇ, ਰੋਟੀ ਰੂਟੀ ਖਾ ਲਈਏ। ਤੇ ਦਾਣਾ ਵੀ ਰਲਾਣੇ ਨੂੰ ਪਿਆ ਏ, ਮਿਕਸ ਕਰਨਾ ਏ। ਦਾਣਾ ਹੋ ਗਿਆ ਆਪਣੇ ਕੋਲ ਖਤਮ ਤੇ ਦਾਣਾ ਵੀ ਰਲਾਵਾਂਗੇ ਅੱਜ। ਤੇ ਬਾਕੀ ਜਿਹੜੀ ਆਹ ਚੀਨਾ ਜਿਹਾ ਏ, ਇਹਨੂੰ ਉਡਾਵਾਂਗੇ ਅੱਜ। ਠੀਕ ਹੈ ਜੀ, ਇਹਨੂੰ ਖੁੱਲ੍ਹਾ ਹੀ ਛੱਡ ਦਾਂਗੇ ਛਤਰੀ ਦੇ, ਮਤਲਬ ਉਡਾਵਾਂਗੇ ਨਹੀਂ, ਕਿਉਂਕਿ ਇਹਦੇ ਖੂਨ ਵਾਲੇ ਫੰਗ ਆ ਹਲੇ ਥੋੜ੍ਹੇ ਥੋੜ੍ਹੇ। ਛਤਰੀਆਂ ਤੇ ਬੈਠਾ ਰਹੂਗਾ। ਜੇ ਤਾਂ ਬੜੀਆਂ ਕਲੀਆਂ ਹੁੰਦੀਆਂ, ਫਿਰ ਤਾਂ ਪੂਰਾ ਖੂਨ ਸੁੱਕੇ ਤੇ ਉਡਾਉਂਦੇ, ਪਰ ਹੁਣ ਪਹਿਲੀ ਤੇ ਪੰਜ ਤੱਕ ਹੈ, ਉਹਦਾ ਕੋਈ ਚੱਕਰ ਨਹੀਂ ਐਡਾ, ਆਪਣੇ ਹਿਸਾਬ ਨਾਲ। ਤੇ ਬਾਕੀ ਕਰੋ ਚੈੱਕ। ਰੋਟੀ ਰੂਟੀ ਖਾ ਕੇ ਆ ਕੇ ਵਿਹਲੇ ਹੋ ਕੇ ਫਿਰ ਕੱਢਦੇ ਆ ਇਹਨੂੰ। ਹਾਂਜੀ, ਲੋ ਬਈ ਮਿੱਤਰੋ, ਛੱਡਦੇ ਆ ਹੁਣ ਇਹਨੂੰ ਚੀਨੇ ਨੂੰ ਛਤਰੀ ਤੇ। ਲੋ ਜੀ, ਛੱਡਤੇ ਆਏ ਬਾਹਰ, ਚਲੇ ਜਾਊਗਾ ਆਪਣੇ ਆਪ ਛਤਰੀ ਤੇ। ਲੋ ਬਈ ਮਿੱਤਰੋ, ਬੈਠ ਗਿਆ। ਲੋ ਜੀ, ਬੈਠ ਗਿਆ ਇਹ ਛਤਰੀ ਤੇ, ਤੇ ਬੈਠਾ ਰਹੂਗਾ। ਹੁਣ ਚੱਲਦੇ ਆਂ ਆਪਾਂ ਉੱਪਰ। ਲੋ ਬਈ ਮਿੱਤਰੋ, ਉੱਪਰ ਆਏ ਸੀ, ਆ ਚੀਨਾ ਉੱਡ ਗਿਆ ਹੁਣੀ ਤੇ ਬਹਿ ਜਾਊਗਾ ਛਤਰੀ ਤੇ ਆਪਣੇ ਆਪ। ਤੇ ਹੁਣ ਲਾਈਟਾਂ ਲੂਟਾਂ ਬੰਦ ਕਰ ਦਈਏ ਖੁੱਡਿਆਂ ਦੀਆਂ। ਲਾਈਟਾਂ ਬੰਦ ਕਰਕੇ। ਲਓ ਜੀ, ਕਰਤੀਆਂ ਲਾਈਟਾਂ ਬੰਦ। ਇਹ ਲਿਫਾਫਾ ਰੱਖਿਆ ਤਾ। ਲਓ ਜੀ ਮਿੱਤਰੋ, 2026 ਦਾ ਪਹਿਲਾ ਜਾਨਵਰ ਉੱਡ ਗਿਆ ਅੱਜ। ਛਤਰੀ 'ਪਾ ਛੱਡਿਆ ਤਾ। ਧੁੱਪਾਂ ਧਾਪਾਂ ਲਵਾਵਾਂਗੇ ਸਿੱਧੇ ਸਿੱਧੇ ਕਰਕੇ, ਫਿਰ ਡਾਈਆਂ ਤੇ ਕੱਢਾਂਗੇ। ਹਲ ਤਾਂ ਨਹੀਂ ਕੱਢਿਆ, ਆ ਉੱਡਦਾ ਪਹਿਲਾ। ਤੇ ਬਾਕੀ ਕਬੂਤਰ ਬੈਠੇ ਆ ਓਕੇ ਐਨ ਪੂਰੇ। ਆ ਬੈਠੀਆਂ ਦੋ ਪੱਠੀਆਂ। ਤੇ ਡਰਿੰਕਰ ਲੈ ਚੱਲਦੇ ਆ ਨੀਚੇ, ਧੋ ਕੇ ਲਿਆਵਾਂਗੇ ਪਾਣੀ ਦੇ ਭਰ ਕੇ।
ਲੈ ਚੱਲਦੇ ਆ ਡਰਿੰਕਰਾਂ ਨੂੰ। ਆਹ ਕਬੂਤਰ ਬਿਮਾਰ ਲੱਗਦਾ ਇੱਕ, ਓਏ ਆਹ ਵਾਲਾ। ਇਹਨੂੰ ਦੇਖਦੇ ਆ ਕਿਆ ਹੋਇਆ ਵਾ ਕਿਆ ਨਹੀਂ। ਕਰ ਲਈਏ ਮਿੱਤਰੋ ਇਹਨੂੰ ਚੈੱਕ। ਚੱਲਦੇ ਆ ਫਿਰ ਨੀਚੇ, ਦਾਣਾ ਦੂਣਾ ਰਲਾਉਂਦੇ ਆ ਜਾ ਕੇ। ਤੇ ਹਾਂਜੀ ਲੋ ਬਈ ਮਿੱਤਰੋ, ਕਰਤੇ ਆ ਕਬੂਤਰ ਬੰਦ ਤੇ ਇੱਕ ਕਬੂਤਰੀ ਉੜ ਗਈ ਹੈ ਚੀਨੀ ਜੀ, ਕੋਈ ਚੱਕਰ ਨਹੀਂ। ਆ ਵੀ ਉੜ ਕੇ ਸਿਆਖੀ ਜੀ ਆ ਗਈ ਹੈ ਘਰੇ, ਕੋਈ ਚੱਕਰ ਨਹੀਂ। ਇਹ ਵੀ ਸਿੱਧੀ ਆ ਗਈ, ਬੰਦ ਕਰਦੇ ਵੇ ਉੜ ਗਈ ਤੀ, ਪਰ ਹਲੇ ਆਪਾਂ ਨੇ ਉਡਾਉਣੀ ਨਹੀਂ ਤੀ। ਇੱਧਰ ਚੀਨੀ ਜੀ ਵੀ ਉੜ ਕੇ ਆ ਗਈ ਆ। ਹੁਣ ਇਹਨਾਂ ਨੂੰ ਥੋੜ੍ਹੀ ਦੇਰ ਤੱਕ ਰੱਖਾਂਗੇ ਪਾਣੀ। ਡਰਿੰਕਰ ਇਹਨਾਂ ਦੇ ਕੱਢਤੇ ਆ ਬਾਹਰ। ਤੇ ਬਾਕੀ ਹੁਣ ਛਤਰੀ ਪੈਪ ਖੜਾ ਕਰ ਦਿੰਦੇ ਆ, ਛਤਰੀ ਖੋਲ ਕੇ ਛਾਵਾਂ 'ਚ ਰੱਖ ਦਿੰਦੇ ਆ, ਰੰਗ ਫਿੱਕਾ ਹੋਣੇ ਤੋਂ। ਤੇ ਚੱਲਦੇ ਆ ਫਿਰ ਆਪਾਂ ਉੱਪਰ ਨੂੰ, ਕਬੂਤਰਾਂ ਦੇ ਖੰਭ ਪੱਟਣੇ ਆ, ਉਹ ਪੱਟ ਕੇ ਫਿਰ ਤੁਹਾਨੂੰ ਦਿਖਾਉਂਦੇ ਆ। ਹਾਂਜੀ ਲੋ ਬਈ ਮਿੱਤਰੋ, ਪਾਣੀ ਰੱਖ ਕੇ ਦਾਣੇ ਰੱਖਦੇ ਆ ਕਬੂਤਰਾਂ ਨੂੰ। ਤੇ ਹੁਣ ਚੱਲਦੇ ਆ ਜੀ, ਟਾਈਮ ਹੋ ਗਿਆ ਬਹੁਤ ਜ਼ਿਆਦਾ, ਹਲੇ ਦਾਣਾ ਵੀ ਨਹੀਂ ਮਿਕਸ ਕਰਿਆ। ਚੱਲਦੇ ਆ ਹੁਣ ਉੱਪਰ ਨੂੰ, ਉੱਪਰ ਵਾਲੇ ਕਬੂਤਰਾਂ ਨੂੰ ਦਾਣਾ ਪਾ ਦਈਏ। ਆਪਾਂ ਚਲੇ ਗਏ ਤੇ ਘਰ ਜੋਗਾ ਸਰੀਆ ਜਿਹਾ ਪੈਣਾ ਜਿਹੜਾ ਮੂਹਰੇ ਫਰਸ਼ 'ਚ। ਮੈਂ ਹੁਣ ਚੱਲਦੇ ਆ, ਦਾਣਾ ਦੂਣਾ ਫੇਰ ਹੀ ਮਿਕਸ ਕਰਾਂਗੇ ਅੱਜ ਰਾਤ ਰੂਤ ਨੂੰ ਜੇ ਟਾਈਮ ਲੱਗ ਗਿਆ। ਹਲੇ ਇੰਨਾ ਐਦਾਂ ਹੀ ਪਾ ਲੈਂਦੇ। ਹਾਂਜੀ ਲੋ ਬਈ ਮਿੱਤਰੋ, ਆ ਗਏ ਸੀ ਉੱਪਰ, ਬਸ ਦਾਣੇ ਪਾਉਂਦੇ ਆ। ਤੇ ਕਬੂਤਰ ਮਿੱਤਰੋ ਆਪਾਂ ਨੇ ਦੇ ਪੱਟ, ਜਿਨ੍ਹਾਂ ਇਹ ਹਰੇ ਢਿੱਡ ਕਰਤੇ ਇਹਦੇ, ਇਹ ਹੋ ਗਿਆ, ਦੋ ਤਿੰਨ ਹੋਰ ਹੈ, ਉਹਨਾਂ ਦਾ ਆਪਾਂ ਨੇ ਫੰਗ ਪੱਟਤੇ। ਇੱਕ ਇਹ ਬੈਠਾ, ਇੱਕ ਇਹ ਬੈਠਾ, ਘੱਟੋ ਘੱਟ 10-12 ਕਬੂਤਰਾਂ ਦੇ ਇੱਧਰ ਵੀ ਹੈਗੇ ਆ, ਉਹਨਾਂ ਦੇ ਆਪਾਂ ਨੇ ਖੰਭ ਪੱਟਤੇ ਆ ਜਿਹੜੇ ਅੱਗੇ ਹੁਣ ਬਾਜ਼ੀਆਂ ਛੱਡਣੇ ਆ। ਤੇ ਬਾਕੀ ਹੁਣ ਦਾਣੇ ਦੂਣੇ ਪਾ ਦਈਏ ਤੇ ਰੱਖ ਦਈਏ ਫਿਰ ਕਬੂਤਰਾਂ ਨੂੰ। ਬਾਕੀ ਇੱਧਰ ਤਾਂ ਰੱਖਦੇ ਜੋੜੇ ਨੂੰ, ਇੱਧਰ ਪਾ ਦਈਏ ਹੁਣ ਦਾਣੇ। ਦੇਖੋ ਕਿਵੇਂ ਲੱਗੇ ਵੇ ਲੜਨ। ਚਲ ਪਾ ਦਈਏ ਮਿੱਤਰੋ ਹੁਣ ਦਾਣੇ ਇਹਨਾਂ ਨੂੰ। ਤੇ ਹਾਂਜੀ ਲੋ ਬਈ ਮਿੱਤਰੋ, ਪਾਤੇ ਆ ਕਬੂਤਰਾਂ ਨੂੰ ਦਾਣਾ ਤੇ ਖਾਣ ਦੋ ਇਹਨਾਂ ਨੂੰ। ਆਪਾਂ ਹੁਣ ਇਹਨਾਂ ਪਾਣੀ ਪੂਣੀ ਲਿਆਂਦੇ ਨੀਚੇ, ਧੋ ਕੇ ਭਰਿਆ ਪਿਆ ਏ। ਤੇ ਲਓ ਜੀ, ਖਾਣ ਦੋ ਇਹਨਾਂ ਨੂੰ ਦਾਣੇ ਤੇ ਨੀਚੇ ਵਾਲੇ ਵੀ ਖਾ ਲੂੰਗੇ। ਤੇ ਡੱਬਾ ਲੈ ਚੱਲਦੇ ਆ ਹੁਣ ਨੀਚੇ, ਪੈਣ ਦੋ ਇੰਨਾ ਇਹਨਾਂ ਨੂੰ, ਸੈੱਟ ਵੈਟ ਹੋ ਗਏ। ਕਰਤੇ ਆ ਬੰਦ। ਬਈ ਇੱਕ ਕਬੂਤਰੀ ਬਾਹਰ ਹੈ, ਉਹ ਵੀ ਆ ਜਾਊਗੀ। ਤੇ ਚੱਲਦੇ ਆ ਆਪਾਂ ਹੁਣ ਨੀਚੇ ਨੂੰ। ਡੱਬਾ ਹੋ ਗਿਆ ਖਾਲੀ, ਫਿਰ ਪਾਣੀ ਪੂਣੀ ਰੱਖ ਦਾਂਗੇ। ਤੇ ਹਾਂਜੀ ਲਓ ਬਈ ਮਿੱਤਰੋ, ਜਿਹੜੀ ਕਬੂਤਰੀ ਉੜੀ ਵੀ ਤੀ ਉਹ ਵੀ ਆ ਬੈਠੀ ਹੈ ਜਾਲ ਤੇ, ਰਾਤ ਨੂੰ ਫੜ ਹੋਊਗੀ ਇਹ। ਤੇ ਬਾਕੀ ਦਾਣਾ ਪਾਣੀ ਪਾ ਤਿਆ ਤਾ ਕਬੂਤਰਾਂ ਨੂੰ, ਪਾਣੀ ਵੀ ਰੱਖ ਤਿਆ। ਆਪਾਂ ਨੀਚੇ ਕੰਮ ਲੱਗ ਗਏ ਤੇ ਦਾਣਿਆਂ ਦੀ ਟਰੇਆਂ ਕੱਢਣੀਆਂ ਰਹਿ ਗਈਆਂ ਬਾਹਰ। ਲਓ ਜੀ, ਇਹ ਵੀ ਕੱਢਤੀਆਂ ਤੇ ਇੱਧਰੋਂ ਵੀ ਕੱਢ ਦਈਏ। ਲਓ ਜੀ, ਇਹ ਵੀ ਕੱਢਤੀ।
ਲਓ ਜੀ, ਤੇ ਠੀਕ ਹੈ ਜੀ ਮਿੱਤਰੋ, ਦਾਣੇ ਪਾਣੀ ਟਰੇਆਂ ਕੱਢਤੀਆਂ, ਪਾਣੀ ਪਏ ਆ ਡਰਿੰਕਰ, ਪੀ ਜਾਉਂਗੇ, ਬਹਿ ਜਾਉਂਗੇ। ਤੇ ਇੱਧਰ ਵੀ ਜੋੜੀਆਂ ਦਾ ਕੱਢਤੇ ਤੇ ਦਾਣਾ। ਤੇ ਉਮੀਦ ਕਰਦਾ ਜੀ ਤੁਹਾਨੂੰ ਆਪਣਾ ਇਹ ਅੱਜ ਦਾ ਵਲੌਗ ਵੀ ਵਧੀਆ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਜੀ ਆਪਾਂ ਆਪਣੇ ਨੈਕਸਟ ਵਲੌਗ ਦੇ ਵਿੱਚ। ਜੁੜੇ ਰਹੋ ਵੀਡੀਓ ਦੇ ਨਾਲ। ਧੰਨਵਾਦ। Thanks for watching, bye.